ਸ੍ਰੀ ਨੰਦਪੁਰ ਸਾਹਿਬ ਦਾ ਕਿਲਾ ਛੱਡਣ ਤੋਂ ਬਾਅਦ ਸਰਸਾ ਨੰਦੀ ਤੇ ਪਰਿਵਾਰ ਵਸੋੜੇ ਉਪਰੰਤ 마ਸੀਵਾੜੇ ਦੇ ਜੰਗਲਾਂ ਤੋਂ ਲੰਘਦੇ ਹੋਏ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਲਮਗੀਰ ਹੈਰਾ ਹੁੰਦੇ ਹੋਏ ਰੈਕੋਰਡ ਦੀ ਧਰਤੀ ਤੇ ਚਰਨ ਪਾਏ ਜਿੱਥੇ ਅੱਜ ਗੁਰਦੁਆਰਾ ਟਾਲੀਆਣਾ ਸਾਹਿਬ ਸਥਾਪਿਤ ਹੈ ਉੱਥੇ ਹੀ ਬਹੁਤ ਲੰਬੇ ਸਮੇਂ ਤੋਂ ਸੰਗਤਾਂ ਨਗਰ ਕੀਰਤਨ ਦਾ ਆਯੋਜਨ ਕਰਦੀਆਂ ਆ ਰਹੀਆਂ ਨੇ ਜਿੱਥੇ ਬਹੁਤ ਵੱਡੀ ਗਿਣਤੀ ਵਿੱਚ ਗੁਰਨਾਨਕ ਨਾਮਲੇਵਾ ਸੰਗਤਾਂ ਦਰਸ਼ਨ ਲਈ ਪਹੁੰਚਦਿਆਂ ਨੇ ਸ਼੍ਰੋਮਣੀ ਗੁਰਦੁਆਰਾ ਪਵਨਕ ਮੈਟੀ ਵੱਲੋਂ ਜੱਤਾ ਜਗਜੀਤ ਸਿੰਘ ਤਲਵੰਡੀ ਮੈਂਬਰ ਐ ਜੀ ਪੀ ਸੀ ਦੀ ਦੇਖ ਰਿਹਾ ਹੈ ਗੁਰਦੁਆਰਾ ਟਾਲੇਨ ਸਾਹਿਬ ਪਾਸੇ ਦਸਵੀਂ ਰੈਕੋਟ ਵਿਖੇ ਨਗਰ ਕੀਰਤਨ ਮਨਾਇਆ ਜਾਂਦਾ ਹੈ ਇਹ ਤਿੰਨ ਰੋਜ਼ਾ ਨਗਰ ਕੀਰਤਨ ਰੈਕੋਟ ਦੇ ਜੋਲ ਮੇਲੇ ਦੇ ਨਾਮ ਤੋਂ ਮਸ਼ਹੂਰ ਹੈ ਅੱਜ ਵਿਸ਼ਾ ਨਗਰ ਕੀਰਤਨ ਆਰੰਭ ਹੋ ਚੁੱਕਿਆ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤ ਸ਼ਾਇਆ ਹੈਟ ਅਧ ਪੰਜ ਪਿਆਰਾਂ ਦੀ ਗਵਾਈ ਉੱਤੇ ਨਗਰ ਕੀਰਤਨ ਸਜਾਇਆ ਜਾ ਰਿਹਾ ਤੁਸੀਂ ਵੀ ਦੇਖੋ ਇਹ ਖੂਬਸੂਰਤ ਤਸਵੀਰਾਂ ਕਲਗੀਧਰ ਪਾਸ਼ਾ ਅਮਰਤ ਦੇ ਦਾਤੇ ਜਗਤਗੁਰੂ ਪੰਥਰੇ ਵਾਲੀ ਸਾਹਿਬ ਜਨੂ ਗੋਬਿੰਦ ਸਿੰਘ ਜੀ ਮਹਾਰਾਜੀ ਦੇ ਪਾਵਨ ਪਵਿੱਤਰ ਮੁਕੱਦਸ ਸਥਾਨ ਗੁਰਦੁਆਰਾ ਟਾਲੀਆਣਾ ਸਾਹਿਬ ਪਾਸ਼ਾ ਸ਼ਹੀਦ ਅਸਮੀ ਤੋਂ ਅੱਜ ਸਾਲਾਨਾ ਨਗਰ ਕੀਰਤਨ ਦੀ ਰੰਭਤਾ ਹੋਈ ਹੈ ਕਲਗੀਧਰ ਪਾਸ਼ਾ 1705 ਈਸਵੀ ਨੂੰ 19 ਪਉ ਨੂੰ ਇਸ ਸਥਾਨ ਤੇ ਆਏ ਸੀ ਔਰ ਇਸ ਸਥਾਨ ਤੇ ਰਹਿ ਕੇ ਬਹੁਤ ਵੱਡੇ ਵੱਡੇ ਕੌਤਕ ਹੋਏ ਜਿਵੇਂ 288 ਛਕੜਾ ਦਾ ਗੰਗਾ ਸਾਗਰ ਜੇ ਦੇ ਵਿੱਚ ਨੂਰਾ ਮਾਹੀ ਵੱਲੋਂ ਦੁੱਧ ਚੋਇਆ ਗਿਆ ਅੱਜ ਉਹ ਰਾਏ ਕਲਾ ਵੰਸ਼ ਤੇ ਕੋਲ ਨবাব ਰਾਏ ਅਜੀਜ਼ ਖੱਲਾ ਕੋਲ ਖਾਨ ਕੋਲ ਮੌਜੂਦ ਹੈ ਅੱਜ ਵੀ ਜਦੋਂ ਮੈਂ ਤੁਰਨ ਲੱਗਿਆ ਉਹਨਾਂ ਦੀਆਂ ਪਰਿਵਾਰ ਦੀਆਂ ਸ਼ੁਭ ਸ਼ਾਮਾਂ ਮੈਨੂੰ ਫੋਨ ਤੇ ਭੇਟ ਕੀਤੀਆਂ ਗਈਆਂ ਅੱਜ ਸਲਾਣਾ ਨਗਰ ਕੀਰਤਨ ਗੁਰਦਾਰਾ ਟਾਲੀਆਣਾ ਸਾਹਿਬ ਤੋਂ ਰੰਭ ਹੋਇਆ ਬਾ ਔਰ ਇਸ ਵਿੱਚ ਮੈਂ ਦੇਖ ਰਿਹਾ ਅਤ ਕੀ ਰਿਕਾਰਡ ਤੋੜ ਸੰਗਤਾਂ ਨੇ ਸ਼ਮੂਲੀਅਤ ਕੀਤੀ ਆ ਬਹੁਤ ਹੀ ਖਾਲਸਾਈ ਜਾਹੋ ਜਲਾਲ ਦੇ ਨਾਲ ਇਹ ਰੰਭਤਾ ਹੋਈ ਆ ਜ਼ਬਰ ਤਖਤ ਦੇ ਮਾਲਕ ਜੁਗੋ ਜੁਗ ਟੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰਹਿਨਮਾਈ ਅਤੇ ਪੰਜ ਪਿਆਰਾਂ ਦੀ ਅਗਵਾਈ ਹੇਠ ਇਹ ਨਗਰ ਕੀਰਤਨ ਦੀ ਰੰਭਤਾ ਹੋਈ ਆ ਜਿਹਦੇ ਵਿੱਚ ਨੌਜਵਾਨ ਵੀਰ ਬਜ਼ੁਰਗ ਮਤਾਮਾਂ ਤੇ ਭੈਣਾ ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕਰ ਰਹੇ ਆ ਔਰ ਤੁਸੀਂ ਵੇਖ ਰਹੇ ਹੋ ਬਿਚਾਰੇ ਪਾਸੇ ਸੰਗਤਾਂ ਦਾ ਜਮਾਂਬੜਾਵਾ ਸਮਾਗਮ ਦੇ ਸਾਰੇ ਵਰਗੀ ਕਲਗੀਧਰ ਪਾਤਸ਼ਾਹ ਦੇ ਸਾਲਾਨਾ ਜੋੜ ਬੇਲੇ ਨੂੰ ਨਤਮਸਤ ਗੌਂਡੀ ਵੱਡੇ ਪੱਧਰ ਤੇ ਆ ਰਹੇ ਹਨ ਸ਼੍ਰੋਮਣੀ ਗੁਤਰਾ ਪ੍ਰਬੰਧ ਕਮੇਟੀ ਸਿੱਖ ਪੰਥ ਦੀ ਧਰਮੌਰ ਸਰਮੌਰ ਧਾਰਮਿਕ ਸੰਸਥਾ ਨੇ ਸੰਗਤਾਂ ਦੇ ਸਹਿਯੋਗ ਦੇ ਨਾਲ ਬੜੇ ਪੁਖਤਾ ਪ੍ਰਬੰਧ ਕੀਤੇ ਹਨ ਪਰ ਸੰਗਤਾਂ ਦਾ ਜਿਹੜਾ ਨਿਰੰਤਰ ਹੀ ਆ ਰਹੇ ਨੇ ਸੰਗਤ ਬਹੁਤ ਸਾਰੇ ਪਾਸਿਓਂ ਔਰ ਸ਼ਹਿਰ ਦੇ 15 ਵਾਰਡ ਜਿਨ੍ਹਾਂ ਵਿੱਚ ਲਗਭਗ 20 ਤੋਂ 22 ਪੜਾ ਰੱਖੇਗਾ ਨਾ ਤੇ ਅਤੇ ਸਾਡੇ ਸ਼ੋਮਣਿਕ ਉਦਾ ਪ੍ਰਬੰਧ ਕਮੇਟੀ ਤੇ ਜਿਹੜੇ ਇੰਟਰਨੈਸ਼ਨਲ 골ਡ ਮੈਡਲ ਸਟੱਡੀ ਤੇ ਨੇ ਉਹਨਾਂ ਨੇ ਸੰਗਠਾ ਨੂੰ ਆਪਣੇ ਜਿਹੜੀਆਂ ਗੁਰੂ ਸਾਹਿਬ ਦੇ ਇਤਿਹਾਸ ਤੇ 12 ਦੇ ਨਾਲ ਨੇ ਹਾਲ ਕਰਨਾ ਵਾ ਮੈਂ ਸਮੁੱਚੀਆਂ ਸੰਗਠਾ ਦਾ ਅੱਜ ਕਲਗੀਧਰ ਪਾਸ਼ਾ ਜੀ ਦੇ ਆਗਮਨ ਪਰਵਤੇ ਜਦੋਂ رائے ਕੁਟਾਏ ਨੇ ਇਸ ਧਰ ਸਾ ਧਰਤੀ ਭਈ ਹਰਿਆਵਲੀ ਜਿੱਥੇ ਮੇਰਾ ਸਤਗੁਰੂ ਬੈਠਾ ਹੈ ਪਰਮੇਸ਼ਰ ਰਿਕਰ ਅਕਾਲਪੁਰ ਕਵਾਹਿਰੂ ਜੀ ਦੇ ਪਾਵਨ ਸਥਾਨਾਂ ਤੋਂ ਅੱਜ ਨਗਰ ਕੀਰਤਨ ਦੀ ਅਰੰਭਤਾ ਹੋਈ ਆ ਮੈਂ ਸਮੂਹੀਆਂ ਸੰਗਤਾਂ ਦਾ ਧੰਨਵਾਦ ਵੀ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦਾ ਦਿਹਾੜਾ ਦੀ ਰਾਇਪੁਰ ਚ ਨਗਰ ਕੀਰਤਨ ਕੱਢਿਆ ਜਾ ਰਿਹਾ ਦਸਮ ਪਤਸ਼ਾਹ ਸਾਹਿਬ ਦੀ ਇਹ ਚਰਨ ਸੋ ਪ੍ਰਾਪਤ ਧਰਤੀ ਆ ਇੱਥੇ ਉਹ ਮਾਛੀ ਵਾਲਾ ਸਾਹਿਬ ਤੋਂ ਬਾਅਦ ਆਲਮਗੀਰ ਤੋਂ ਬਾਅਦ ਇੱਥੇ ਪਹੁੰਚੇ ਸੀ ਰੁਕੇ ਸੀ ਔਰ ਇਥੇ ਦਾ ਬਹੁਤ ਵਧੀਆ ਇਤਿਹਾਸ ਹੈ ਕਿ ਇਹਨਾਂ ਦੀ ਯਾਦ ਵਿੱਚ ਇਹ ਜਿਹੜਾ ਸਾਰਾ ਸਿਸਮਾ ਇਹ ਜਿਹੜਾ ਜਲੂਸ ਹੈ ਕੱਢਿਆ ਜਾਂਦਾ ਤੇ ਮੈਂ ਅੱਜ ਨਮਾਇੰਦਾ ਇਥੋਂ ਦਾ ਹੁੰਦਾ ਹੋਇਆ ਪੱਤਰਕਾਰ ਸਾਹਿਬ ਦਾ ਐਮਸੀ ਹੋਣ ਦੇ ਨਾਤੇ ਅੱਜ ਜੇ ਨਾਤਮਸਤ ਹੋਣ ਆਇਆ ਔਰ ਆਪਣੀ ਹਾਜ਼ਰੀ ਲਗਵਣ ਆਇਆ ਮੈਂ ਸਭ ਸੰਗਤਾਂ ਨੂੰ ਇਹਦੇ ਏ ਆਜ ਦੇ ਦਿਹਾੜੇ ਦੀ ਸਭ ਨੂੰ ਬਹੁਤ ਧੰਨਵਾਦ ਕਰਦਾ ਕਿ ਬੜੇ ਸ਼ਰਮਾਂ ਬਾ ਕਰਕੇ ਆਏ ਆ ਔਰ ਸਭ ਦੇ ਅੱਛੇ ਤੇ ਰੱਖ ਦੀ ਕਾਮਨਾ ਕਰਦਾ